ਪੰਜਾਬ ਸਰਕਾਰ ਘਰ ਦੇ ਬੂਹੇ ਤੇ ਪਹੁੰਚ ਕੇ ਲੋਕਾਂ ਨੂੰ ਸਰਕਾਰੀ ਸੁਵਿਧਾਵਾਂ ਦੇ ਰਹੀ ਹੈ। ਪਿੰਡ ਚੁਪਕੀ, ਅਸਰਪੁਰ, ਵੱਖ-ਵੱਖ ਪਿੰਡਾਂ ਦੇ ਵਿੱਚ ਜਨ ਸੁਵਿਧਾ ਕੈਂਪ ਲਾਏ ਗਏ। ਇਹ ਜਿਹੜੇ ਕੈਂਪ ਹੈ, ਸਰਕਾਰ ਘਰ ਦੇ ਬੂਹੇ ਤੇ ਆ ਕੇ ਲੋਕਾਂ ਦੇ ਕੰਮ ਕਰ ਰਹੀ ਹੈ। ਹਰ ਵਿਅਕਤੀ ਤੱਕ ਪੰਜਾਬ ਦੇ ਪਿੰਡ ਦੇ ਵਿੱਚ ਸੁਵਿਧਾ ਸਰਕਾਰ ਜਿਹੜੀ ਦੇ ਰਹੀ ਹੈ ਪਹੁੰਚੇ, ਉਸ ਦੇ ਲਈ ਇਹ ਜਨ ਸੁਵਿਧਾ ਕੈਂਪ ਲਾਏ ਗਏ ਹੈ ਔਰ ਇਹਦਾ ਫਾਇਦਾ ਲੋਕਾਂ ਨੂੰ ਉਠਾਉਣਾ ਚਾਹੀਦਾ ਹੈ, ਇਨ ਕੈਂਪਾਂ 'ਚ ਆਉਣਾ ਚਾਹੀਦਾ ਹੈ। ਸਮਾਣਾ ਉਪਮੰਡਲ ਦੇ ਅੱਜ ਚਾਰ ਪਿੰਡਾਂ ਦੇ ਵਿੱਚ ਇਹ ਕੈਂਪ ਲਾਏ ਹੈ। ਲੋਕਾਂ ਨੂੰ ਵੀ ਅਪੀਲ ਕਰਦਾ ਹੈ ਪ੍ਰਸ਼ਾਸਨ ਵੀ ਕੈਂਪਾਂ 'ਚ ਆਓ, ਆਪਣੇ ਜ਼ਰੂਰੀ ਕੰਮ ਹੈ ਕਰਾਓ।
ਸਾਡਾ ਬਹੁਤ ਵਧੀਆ ਕੰਮ ਹੋ ਰਹੇ ਨੇ ਜੀ। ਸਾਰੇ ਆ ਰਹੇ ਨੇ, ਜੋ ਕੰਮ ਰੁਕੇ ਹੋਏ ਤੇ ਬਹੁਤ ਵਧੀਆ ਕਰ ਰਹੇ ਨੇ।
ਤੁਹਾਨੂੰ ਪਹਿਲੇ ਸ਼ਹਿਰ ਜਾਣਾ ਪੈਂਦਾ ਹੈ, ਟਾਈਮ ਵੀ ਲੱਗਦਾ ਹੈ, ਪੈਸੇ ਵੀ ਲੱਗਦੇ ਸੀ ਤੁਹਾਡੇ।
ਹਾਂ, ਲੱਗਦੇ ਤੇ ਜੀ ਪਹਿਲਾਂ, ਬਹੁਤ ਬਦੀਨ ਹੁੰਦੇ ਤੇ ਪਹਿਲਾਂ। ਜਿੱਦਣ ਦੀ ਇਹ ਸਰਕਾਰ ਆਈ ਆ, ਬਹੁਤ ਵਧੀਆ ਲਾਭ ਉਠਾ ਰਹੇ ਨੇ ਲੋਕ।
ਠੀਕ ਹੈ, ਔਰ ਵੀ ਲੋਕ ਖੜੇ ਹੈ। ਸਾਬਕਾ ਸਰਪੰਚ ਸਰਪੰਚ, ਕੀ ਨਾਮ ਆਪਣਾ?
ਕ੍ਰਿਸ਼ਨ ਕੁਮਾਰ ਹੈ ਸਰ।
ਹਾਂ ਕ੍ਰਿਸ਼ਨ ਜੀ, ਜਿਹੜੇ ਕੈਂਪ ਲੱਗ ਰਹੇ, ਇਸ ਕੈਂਪਾਂ ਦਾ ਕਿੰਨਾ ਕੁ ਫਾਇਦਾ ਤੁਹਾਨੂੰ ਸਰਕਾਰ ਦੇ ਰਹੀ ਹੈ?
ਨਹੀਂ, ਤਕਰੀਬਨ ਸਾਰੇ ਹੀ ਫਾਇਦਾ ਜੀ। ਲੋਕਾਂ ਨੂੰ ਖੱਜਲ ਖਰਾਬ ਹੋਣਾ ਪੈਂਦਾ ਸੀ, ਪੂਰੇ ਘਰ ਬੈਠੇ ਨੇ ਜੀ, ਸਾਰਿਆਂ ਦੇ ਕੰਮ ਹੋ ਰਹੇ ਨੇ। ਜਿਵੇਂ ਕੋਈ ਪਿਲਸਣ ਹੈ, ਕੋਈ ਇਸ ਤਰ੍ਹਾਂ ਆਪਣੇ ਜੋ ਵੀ ਸਰਟੀਫਿਕੇਟ ਮੰਗਾਉਣਾ ਹੈ, ਸਾਰੇ ਕੰਮ ਘਰਾਂ ਬੈਠੇ ਜੀ, ਸਹੂਲਤ ਮਿਲ ਰਹੀ ਹੈ ਜੀ ਸਭ।
ਹਾਂ, ਤੁਹਾਡੇ ਮਹਿਕਮੇ ਵੱਲੋਂ ਵੀ ਕੈਂਪ 'ਚ ਸ਼ਿਰਕਤ ਕੀਤੀ ਗਈ ਹੈ?
ਹਾਂਜੀ, ਪੰਜਾਬ ਸਰਕਾਰ ਦੇ ਕੈਂਪਾਂ ਦੌਰਾਨ ਅਸੀਂ ਵੀ ਇੱਥੇ ਆਪਣੀ ਹਾਜ਼ਰੀ ਭਰੀ ਹੈ। ਜੋ ਵੀ ਪ੍ਰੋਬਲਮ ਨੇ ਲੋਕਾਂ ਦੀਆਂ ਬਿਜਲੀ ਸੰਬੰਧੀ ਜਾਂ ਹੋਰ ਹੀ ਮੁਸ਼ਕਲਾਂ, ਉਹ ਸੁਣੀਆਂ ਜਾ ਰਹੀਆਂ ਨੇ ਤੇ ਉਹਨਾਂ ਦਾ ਤੁਰੰਤ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਲੋਕਾਂ ਨੂੰ ਪਹੁੰਚਦੇ
ਆਪਣੇ ਜੀ ਅੱਜ ਜਿਹੜਾ ਹੈਗਾ ਆਨਰੇਬਲ ਮੁੱਖ ਮੰਤਰੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪਿੰਡਾਂ 'ਚ ਤੇ ਸ਼ਹਿਰੀ ਇਲਾਕਿਆਂ 'ਚ ਕੈਂਪ ਲਾਏ ਜਾਣੇ ਆ। ਪੂਰਾ ਮਹੀਨਾ ਇਹ ਮੁਹਿੰਮ ਚੱਲਣੀ ਹੈ। ਹਰ ਰੋਜ਼ ਚਾਰ ਕੈਂਪ ਲੱਗਣੇ ਆ ਈਚ ਸਬ ਡਿਵੀਜ਼ਨ 'ਚ, ਰੂਰਲ ਤੇ ਅਰਬਨ ਏਰੀਆ 'ਚ ਮਿਕਸ। ਤੇ ਆਪਣੇ ਅੱਜ ਚਾਰ ਜਗ੍ਹਾ ਕੈਂਪ ਲੱਗੇ ਆ ਸਮਾਣਾ ਸਬ ਡਿਵੀਜ਼ਨ 'ਚ, ਚੁਪਕੀ, ਅਸਰਪੁਰ, ਬਹਾਦਰਗੜ੍ਹ ਤੇ ਨਸ਼ੂਪੁਰ। ਚਾਰ ਜਿਹੜੇ ਕੈਂਪ ਨੇ, ਇਹ 'ਚ ਜਿਹੜੀਆਂ ਸੁਵਿਧਾ ਕੇਂਦਰ ਦੀਆਂ ਸੇਵਾਵਾਂ ਹੁੰਦੀਆਂ ਨੇ, 45 ਸੇਵਾਵਾਂ ਜਿਹੜੇ ਕਿ ਬੰਦੇ ਆਮ ਜਨਤਾ ਉੱਥੇ ਜਾ ਕੇ ਕਰਵਾਉਂਦੀ ਹੈ, ਤਾਂ ਅਸੀਂ ਸਾਰਾ ਜਿਹੜਾ ਉਹਨਾਂ ਦਾ ਸਟਾਫ ਹੈ, ਕੰਪਿਊਟਰਸ, ਲੈਪਟਾਪ, ਸਾਰੀ ਜਿਹੜੀ ਆਨਲਾਈਨ ਸਰਵਿਸਿਜ਼ ਨੇ ਇੱਥੇ ਲੈ ਕੇ ਆਏ ਹਾਂ। ਤੇ ਸਾਰੇ ਸਾਡੇ ਜਿਹੜੇ 10 ਤੋਂ 11 ਲਾਈਨ ਡਿਪਾਰਟਮੈਂਟਸ ਹੁੰਦੇ ਆ, ਬਿਜਲੀ ਬੋਰਡ ਹੈ, ਵਾਟਰ ਸਪਲਾਈ ਹੈ, ਤੇ ਪਟਵਾਰੀ ਰੈਵਨਿਊ ਡਿਪਾਰਟਮੈਂਟ ਹੋ ਗਿਆ, ਸੀਡੀਪੀਓ ਹੋ ਗਏ, ਫੂਡ ਸਪਲਾਈ ਹੋ ਗਿਆ, ਸਾਰੇ ਮਹਿਕਮਿਆਂ ਦੇ ਜਿਹੜੇ ਹੈਗੇ ਨੇ ਰਿਪਰੈਜ਼ੈਂਟੇਟਿਵਸ ਕੈਂਪਸ 'ਚ ਮੌਜੂਦ ਨੇ, ਹਰ ਇੱਕ ਕੈਂਪ 'ਚ ਮੌਜੂਦ ਨੇ, ਤਾਂ ਕਿ ਜਿਹੜੇ ਵੀ ਲੋਕਾਂ ਦੀ ਸਮੱਸਿਆਵਾਂ ਨੇ ਉਹਨਾਂ ਮੌਕੇ ਤੇ ਹੱਲ ਕੀਤਾ ਜਾਵੇ। ਇਹਦੇ 'ਚ ਸਾਡੇ ਕੋਲ ਤਿੰਨ ਤਰ੍ਹਾਂ ਦੇ ਇਸ਼ੂਜ਼ ਰਹਿਣਗੇ। ਇੱਕ ਤਾਂ ਜਿਹੜੇ ਔਨ the spot ਅਸੀਂ ਸੋਲਵ ਕਰਾਂਗੇ, ਆਨਲਾਈਨ ਰਿਕੁਐਸਟ ਲੈ ਕੇ ਐਪਲੀਕੇਸ਼ਨਸ ਕੈਂਪਸ 'ਚ ਨਾਲ ਨਾਲ, ਤੇ ਇਸ ਤੋਂ ਇਲਾਵਾ ਜਿਹੜੀ ਉਹਦੀ ਗ੍ਰੀਵੈਂਸਿਸ ਨੇ, ਸ਼ਿਕਾਇਤਾਂ ਨੇ, ਉਹ ਵੀ ਲਿੱਤੀਆਂ ਜਾਣਗੀਆਂ ਤੇ ਉਹ ਅੱਗੇ ਫਾਰਵਰਡ ਕੀਤੀਆਂ ਜਾਣਗੀਆਂ। ਦੂਸਰਾ, ਉਹ ਜਿਹੜੇ ਕੰਮ ਨੂੰ ਥੋੜਾ ਟਾਈਮ ਲੱਗਦਾ 10 ਤੋਂ 15 ਦਿਨ, ਉਹ ਵੀ ਅਸੀਂ ਇਹਦੇ 'ਚ ਰਸੀਟ ਕਰਾਂਗੇ ਤੇ ਸਾਰਾ ਉਹਦੇ ਸੋਲਵ ਕਰਕੇ ਰਿਪੋਰਟਿੰਗ ਕਰਾਂਗੇ।
ਟਾਈਮ ਬਾਉਂਡ ਕਰੋਗੇ?
ਟਾਈਮ ਬਾਉਂਡ ਸਾਰੇ ਕੰਮ ਇਹ 'ਚ ਹੋਣਗੇ ਤੇ ਬਹੁਤ ਹੀ ਇੱਕ ਅੱਛਾ ਮੁਹਿੰਮ ਹੈ ਸਰਕਾਰ ਵੱਲੋਂ ਜਿਹੜਾ ਚਲਾਇਆ ਗਿਆ। ਤੇ ਮੇਰੀ ਸਾਰਿਆਂ ਨੂੰ ਇਹੀ ਅਪੀਲ ਹੈ ਕਿ ਜਿਹੜੀ ਆਮ ਜਨਤਾ ਨੂੰ ਸਾਰੇ ਕੈਂਪਸ ਦਾ ਵੱਧੋ ਵੱਧ ਜਿਹੜਾ ਹੈਗਾ ਲਾਭ ਉਠਾਉਣ, ਜਿੰਨੇ ਵੀ ਨਿਵਾਸੀ ਨੇ ਆਪਣੇ ਸਮਾਣਾ ਸ਼ਹਿਰ ਦੇ ਤੇ ਪਿੰਡਾਂ ਦੇ, ਤੇ ਵੱਧੋ ਵੱਧ ਕੈਂਪਸ 'ਚ ਪਾਰਟਿਸਿਪੇਟ ਕਰਕੇ ਆਪਣੇ ਜਿਹੜੇ ਪੈਂਡਿੰਗ ਕੰਮ ਨੇ ਸਭ ਦਾ ਜਿਹੜਾ ਨਿਪਟਾਰਾ ਮੌਕੇ ਤੇ ਬਹੁਤ ਪ੍ਰਾਇਓਰਟੀ ਤੇ ਕੀਤਾ ਜਾਊਗਾ।
ਸਰ, ਜਿਸ ਦਿਨ ਤੋਂ ਲੋਕਾਂ ਨੇ ਸਰਕਾਰ ਦੇ ਪੱਖ ਦੇ ਵਿੱਚ ਫਤਵਾ ਦਿੱਤਾ, ਉਸੇ ਦਿਨ ਤੋਂ ਸਰਕਾਰ ਦੀ ਹਮੇਸ਼ਾ ਇਹ ਕੋਸ਼ਿਸ਼ ਰਹੀ ਹੈ ਕਿ ਜੋ ਸਰਕਾਰੀ ਸਹੂਲਤਾਂ ਨੇ ਉਹ ਲੋਕਾਂ ਨੂੰ ਲੋਕਾਂ ਦੇ ਦੁਆਰ ਜਾ ਕੇ, ਲੋਕਾਂ ਦੇ ਘਰ ਤੱਕ ਪਹੁੰਚ ਕਰਕੇ ਲੋਕਾਂ ਨੂੰ ਮੁਹੱਈਆ ਕਰਵਾਈਆਂ ਜਾਣ। ਸੋ ਉਸੇ ਲੜੀ ਦੇ ਤਹਿਤ ਲਗਾਤਾਰ ਪਿਛਲੇ 2 ਸਾਲਾਂ ਤੋਂ ਇਹ ਕੈਂਪ ਲਗਾਤਾਰ ਚੱਲ ਰਹੇ ਨੇ। ਹੁਣ ਥੋੜਾ ਜਿਹਾ ਅਸੀਂ ਪ੍ਰੋਸੈਸ ਤੇਜ਼ ਕਰਿਆ ਵੀ ਜੋ ਮਤਲਬ ਕੋਈ ਸਹੂਲਤ ਵਜੋਂ ਮਤਲਬ ਖੁਣਾ ਨਾ ਰਹਿ ਜੇ ਬੰਦਾ, ਹਰ ਬੰਦੇ ਤੱਕ ਸਹੂਲਤ ਪਹੁੰਚੇ, ਸਰਕਾਰ ਪਹੁੰਚੇ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.